ਸੋ ਅ, ਮੇਰੇ ਬ੍ਰਦਰ ਜੋ ਪੰਜਾਬ ਦੇ ਵਿੱਚ ਆ ਔਰ ਉਹ ਕਹਿ ਰਿਹਾ ਕਿ ਜਿਹੜੇ ਲੋਕਾਂ ਨੂੰ ਦਾ ਧਰਮ ਬਦਲਿਆ ਜਾ ਰਿਹਾ ਆ, ਉਹਨਾਂ ਨੂੰ ਕਨਵਰਟ ਕੀਤਾ ਜਾ ਰਿਹਾ ਔਰ ਪੈਸੇ ਦੇ ਕੇ ਕੀਤਾ ਜਾ ਰਿਹਾ, ਕਿਉਂਕਿ ਉਹ ਬਹੁਤ ਗਰੀਬ ਆ, ਅਨਪੜ੍ਹ ਆ, ਬੇਸਮਝ ਆ। ਸੋ ਅੱਜ ਮੈਂ ਇੱਕ ਜਿੰਦਾ ਜਾਗਦੀ ਗਵਾਹੀ ਯਿਸੂ ਮਸੀਹ ਦੇ ਤੁਹਾਡੇ ਸਾਹਮਣੇ ਖੜੀ ਆ। ਮੈਂ ਇੱਕ ਸਿੱਖ ਪਰਿਵਾਰ ਨੂੰ ਹੀ ਬਿਲੋਂਗ ਕਰਦੀ ਸੀ, ਜਿੱਥੇ ਸਿਰਫ ਸਿੱਖੀ ਧਰਮ ਨੂੰ ਹੀ ਮੰਨਿਆ ਜਾਂਦਾ ਸੀ, ਕਿਸੇ ਹੋਰ ਦੀ ਪੂਜਾ ਨਹੀਂ ਕੀਤੀ ਜਾਂਦੀ ਸੀ ਔਰ ਮੈਂ ਰੱਬ ਲੱਭਦੀ ਸੀ। ਜਦੋਂ ਮੈਂ ਆਪਣੇ ਹੀ ਧਰਮ ਦੀਆਂ ਪੁਸਤਕਾਂ ਨੂੰ ਪੜ੍ਹਦੀ ਸੀ ਤੇ ਯਿਸੂ ਮਸੀਹ ਮੇਰੇ ਤੇ ਜ਼ਾਹਰ ਹੋਏ ਆ। ਉਹਨਾਂ ਨੇ ਆਪਣੇ ਦਰਸ਼ਨ ਮੈਨੂੰ ਦਿੱਤੇ, ਮੇਰੇ ਨਾਲ ਗੱਲ ਕੀਤੀ ਆ। ਮੈਂ ਇੱਕ ਵੈਲ ਟੂ do family ਚੋਂ ਆ, ਮੈਂ ਕੋਈ ਗਰੀਬ ਨਹੀਂ ਆ। ਮੈਂ ਪੜ੍ਹੀ ਲਿਖੀ ਆ, ਚਾਰ ਡਿਗਰੀਆਂ ਮੇਰੇ ਕੋਲ ਆ। ਮੇਰੇ ਫਾਦਰ ਸਾਹਿਬ ਕਾਲਜ ਦੇ ਵਿੱਚ ਵਾਈਸ ਪ੍ਰਿੰਸੀਪਲ, ਮੇਰੇ ਮਦਰ ਗਵਰਨਮੈਂਟ ਟੀਚਰ, ਮੇਰੇ ਬ੍ਰਦਰ ਇੰਜੀਨੀਅਰ, ਮੇਰੀ ਸਿਸਟਰ ਡਾਕਟਰ ਔਰ ਮੈਂ ਵੀ ਪ੍ਰਿੰਸੀਪਲ ਸੀ ਸਕੂਲ ਦੇ ਵਿੱਚ। ਪਰ ਸ- ਜ਼ਿੰਦਗੀ ਦੇ ਵਿੱਚ ਦੁਨੀਆ ਦਾ ਸਭ ਕੁਝ ਸੀ ਮੇਰੇ ਕੋਲ, ਪਰ ਸਕੂਨ, ਸ਼ਾਂਤੀ ਨਹੀਂ ਸੀ ਔਰ ਮੈਂ ਡਿਪਰੈਸ਼ਨ ਦੀ ਮਰੀਜ਼ ਸੀ। ਰੋਜ਼ ਸ- ਮੈਂ ਸੱਤ ਗੋਲੀਆਂ ਖਾਂਦੀ ਸੀ ਔਰ ਮੌਤ ਦੇ ਕੰਗਾਰ ਤੇ ਸੀ। ਮੇਰੀ ਫੁੱਲ ਬਾਡੀ ਬਿਮਾਰੀਆਂ ਦੇ ਨਾਲ ਭਰੀ ਹੋਈ ਸੀ। ਮੈਂ ਛੋਟੀ ਉਮਰ 'ਚ ਹੀ ਮੈਂ ਇੰਨੀ ਬੈੱਡ ਰਿਡਨ ਸੀਗੀ ਕਿ ਮੈਂ ਕਿਸੇ ਟਾਈਮ ਵੀ ਮੇਰੀ ਮੌਤ ਹੋ ਸਕਦੀ ਸੀ। ਜਦੋਂ ਪਰਮੇਸ਼ਵਰ ਨੇ ਮੈਨੂੰ ਜ਼ਿੰਦਗੀ ਦਿੱਤੀ, ਅੱਜ ਮੈਂ ਤੁਹਾਡੇ ਸਾਹਮਣੇ ਗਵਾਹ ਬਣ ਕੇ ਖੜੀ ਹਾਂ। ਮੈਂ ਕੋਈ ਗਰੀਬ ਨਹੀਂ ਸੀ, ਅਨਪੜ੍ਹ ਨਹੀਂ ਸੀ। ਪਰਮੇਸ਼ਵਰ ਨੇ ਮੇਰੀ ਜ਼ਿੰਦਗੀ ਵਿੱਚ ਕੰਮ ਕੀਤਾ ਔਰ ਮੈਨੂੰ ਬਚਾਇਆ। ਔਰ ਅੱਜ ਬ੍ਰਦਰ ਕਹਿ ਰਿਹਾ ਕਿ ਅਹ, ਤੁਸੀਂ ਕ੍ਰਿਸਚਨ ਪੈਸੇ ਦੇ ਕੇ, ਮੈਨੂੰ ਕਿਸੇ ਨੇ ਕੋਈ ਪੈਸੇ ਨਹੀਂ ਦਿੱਤੇ। ਅੱਜ ਪਰਮੇਸ਼ਵਰ ਮੇਰੀ ਜ਼ਿੰਦਗੀ ਵਿੱਚ, ਉਹ ਸਾਡਾ ਪਰਮੇਸ਼ਵਰ ਪਿਆਰ ਸਿਖਾਉਂਦਾ ਆ, ਉਹ ਧਰਮ ਬਦਲਣ ਨਹੀਂ ਆਇਆ। ਜਦੋਂ ਪੂਰੀ ਬਾਈਬਲ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਇੱਕ ਵੀ ਵਰਡ ਕ੍ਰਿਸਚਨ ਨਹੀਂ ਆ ਕਿ ਤੁਸੀਂ ਕ੍ਰਿਸਚਨ ਬਣ ਜਾਓਗੇ, ਤੁਹਾਡਾ ਧਰਮ ਬਦਲ ਜਾਊਗਾ।
Hallelujah, praise the Lord. Vishal Ramdasia channel पर आप लोगों का स्वागत करती हूँ। और आज की वीडियो में जैसे कि आप जानते हैं कि पंजाब में अ, बहुत ज़्यादा जो कि मसीह विरोधियों के द्वारा जो कि परमेश्वर के लोगों को जो कि गलत बोला जा रहा है, परमेश्वर के दासों के खिलाफ जो कि गलत बोलकर गलत इल्ज़ाम उनके ऊपर लगाए जा रहे हैं। जैसे कि धर्म परिवर्तन को लेकर कि मसीह लोग हैं, जो परमेश्वर के लोग हैं, जो परमेश्वर के दास हैं, वो बहुत ज़्यादा जो कि गरीब लाचार लोगों का धर्म परिवर्तन करके उनको अपने पीछे लगाते हैं। उसी को लेकर जो कि आज जो आप वीडियो देख रहे हैं अपनी स्क्रीन के ऊपर कि आप देख सकते हैं कि सब जो कि UK के लोग बाहर फॉरेन के जो कि UK के लोग भारी रोष में है, भारी गुस्से में है इसको लेकर। और आज उनकी ओर से जो कि अ, ये वीडियो डालकर सब मसीह विरोधियों को जवाब दिया गया है। सब उन लोगों को जो बोलते हैं कि परमेश्वर के जो लोग हैं, मसीह लोग हैं, परमेश्वर के दास हैं, धर्म परिवर्तन करते हैं, उनकी ओर से बताया गया है कि कैसे वो अ, सब जो कि पढ़े लिखे परिवार से है, रिच फैमिली से है, जो कि अमीर फैमिली से है, कैसे परमेश्वर ने उनकी ज़िंदगियों को बदला, कैसे परमेश्वर ने उनके कामों को जो कि देखा और परमेश्वर ने उनको चेंज किया, ना कि उनके धर्म को चेंज किया, ना कि उनके धर्म को परिवर्तन किया। क्योंकि आप जानते हैं कि बाहर UK के जो लोग हैं वो गरीब नहीं है, वो लाचार नहीं है, वो अ, हमेशा ही वो अपने अपने कारोबार में लगे हैं प- और वो पढ़ी लिखी फैमिलीज हैं जो बाहर UK में रहती हैं। आप देख सकते हैं कि उनके द्वारा आज विरोधियों को कैसे जवाब मिला। हालेलुया। आइए वीडियो को देखते हैं। God bless you.
ਪ੍ਰਭੂ ਯਿਸੂ ਮਸੀਹ ਦੇ ਪਿਆਰੇ ਨਾਮ 'ਚ ਜੈ ਮਸੀਹ ਕੀ। ਔਰ ਮੈਂ ਆਪਣੀ ਗਵਾਹੀ ਸ਼ੇਅਰ ਕਰਨਾ ਚਾਹੁੰਦੀ ਆ ਜੋ ਅ, ਮੇਰੇ ਬ੍ਰਦਰ ਜੋ ਪੰਜਾਬ ਦੇ ਵਿੱਚ ਆ ਔਰ ਉਹ ਕਹਿ ਰਹੇ ਆ ਕਿ ਜਿਹੜੇ ਲੋਕਾਂ ਨੂੰ ਦਾ ਧਰਮ ਬਦਲਿਆ ਜਾ ਰਿਹਾ ਆ, ਉਹਨਾਂ ਨੂੰ ਕਨਵਰਟ ਕੀਤਾ ਜਾ ਰਿਹਾ ਔਰ ਪੈਸੇ ਦੇ ਕੇ ਕੀਤਾ ਜਾ ਰਿਹਾ, ਕਿਉਂਕਿ ਉਹ ਬਹੁਤ ਗਰੀਬ ਆ, ਅਨਪੜ੍ਹ ਆ, ਬੇਸਮਝ ਆ। ਸੋ ਅੱਜ ਮੈਂ ਇੱਕ ਜਿੰਦਾ ਜਾਗਦੀ ਗਵਾਹੀ ਯਿਸੂ ਮਸੀਹ ਦੇ ਤੁਹਾਡੇ ਸਾਹਮਣੇ ਖੜੀ ਆ। ਮੈਂ ਇੱਕ ਸਿੱਖ ਪਰਿਵਾਰ ਨੂੰ ਹੀ ਬਿਲੋਂਗ ਕਰਦੀ ਸੀ, ਜਿੱਥੇ ਸਿਰਫ ਸਿੱਖੀ ਧਰਮ ਨੂੰ ਹੀ ਮੰਨਿਆ ਜਾਂਦਾ ਸੀ, ਕਿਸੇ ਹੋਰ ਦੀ ਪੂਜਾ ਨਹੀਂ ਕੀਤੀ ਜਾਂਦੀ ਸੀ ਔਰ ਮੈਂ ਰੱਬ ਲੱਭਦੀ ਸੀ। ਜਦੋਂ ਮੈਂ ਆਪਣੇ ਹੀ ਧਰਮ ਦੀਆਂ ਪੁਸਤਕਾਂ ਨੂੰ ਪੜ੍ਹਦੀ ਸੀ ਤੇ ਯਿਸੂ ਮਸੀਹ ਮੇਰੇ ਤੇ ਜ਼ਾਹਰ ਹੋਏ ਆ। ਉਹਨਾਂ ਨੇ ਮ- ਆਪਣੇ ਦਰਸ਼ਨ ਮੈਨੂੰ ਦਿੱਤੇ, ਮੇਰੇ ਨਾਲ ਗੱਲ ਕੀਤੀ ਆ। ਅ, ਮੈਂ ਇੱਕ ਵੈਲ ਟੂ do family ਚੋਂ ਆ, ਮੈਂ ਕੋਈ ਗਰੀਬ ਨਹੀਂ ਆ। ਮੈਂ ਪੜ੍ਹੀ ਲਿਖੀ ਆ, ਚਾਰ ਡਿਗਰੀਆਂ ਮੇਰੇ ਕੋਲ ਆ। ਮੇਰੇ ਫਾਦਰ ਸਾਹਿਬ ਕਾਲਜ ਦੇ ਵਿੱਚ ਵਾਈਸ ਪ੍ਰਿੰਸੀਪਲ, ਮੇਰੇ ਮਦਰ ਗਵਰਨਮੈਂਟ ਟੀਚਰ, ਮੇਰੇ ਬ੍ਰਦਰ ਇੰਜੀਨੀਅਰ, ਮੇਰੀ ਸਿਸਟਰ ਡਾਕਟਰ ਔਰ ਮੈਂ ਵੀ ਪ੍ਰਿੰਸੀਪਲ ਸੀ ਸਕੂਲ ਦੇ ਵਿੱਚ। ਪਰ ਸ- ਜ਼ਿ- ਜ਼ਿੰਦਗੀ ਦੇ ਵਿੱਚ ਦੁਨੀਆ ਦਾ ਸਭ ਕੁਝ ਸੀ ਮੇਰੇ ਕੋਲ, ਪਰ ਸਕੂਨ, ਸ਼ਾਂਤੀ ਨਹੀਂ ਸੀ ਔਰ ਮੈਂ ਡਿਪਰੈਸ਼ਨ ਦੀ ਮਰੀਜ਼ ਸੀ। ਰੋਜ਼ ਸ- ਮੈਂ ਸੱਤ ਗੋਲੀਆਂ ਖਾਂਦੀ ਸੀ ਔਰ ਮੌਤ ਦੇ ਕੰਗਾਰ ਤੇ ਸੀ। ਮੇਰੀ ਫੁੱਲ ਬਾਡੀ ਬਿਮਾਰੀਆਂ ਦੇ ਨਾਲ ਭਰੀ ਹੋਈ ਸੀ। ਮੈਂ ਛੋਟੀ ਉਮਰ 'ਚ ਹੀ ਮੈਂ ਇੰਨੀ ਬੈੱਡ ਰਿਡਨ ਸੀਗੀ ਕਿ ਮੈਂ ਕਿਸੇ ਟਾਈਮ ਵੀ ਮੇਰੀ ਮੌਤ ਹੋ ਸਕਦੀ ਸੀ। ਜਦੋਂ ਪਰਮੇਸ਼ਵਰ ਨੇ ਮੈਨੂੰ ਜ਼ਿੰਦਗੀ ਦਿੱਤੀ, ਜ- ਅੱਜ ਮੈਂ ਤੁਹਾਡੇ ਸਾਹਮਣੇ ਗਵਾਹ ਬਣ ਕੇ ਖੜੀ ਹਾਂ। ਮੈਂ ਕੋਈ ਗਰੀਬ ਨਹੀਂ ਸੀ, ਅਨਪੜ੍ਹ ਨਹੀਂ ਸੀ। ਪਰਮੇਸ਼ਵਰ ਨੇ ਮੇਰੀ ਜ਼ਿੰਦਗੀ ਵਿੱਚ ਕੰਮ ਕੀਤਾ ਔਰ ਮੈਨੂੰ ਬਚਾਇਆ। ਔਰ ਅੱਜ ਬ੍ਰਦਰ ਕਹਿ ਰਹੇ ਆ ਕਿ ਅਹ, ਤੁਸੀਂ ਕ੍ਰਿਸਚਨ ਪੈਸੇ ਦੇ ਕੇ, ਮੈਨੂੰ ਕਿਸੇ ਨੇ ਕੋਈ ਪੈਸੇ ਨਹੀਂ ਦਿੱਤੇ। ਅੱਜ ਪਰਮੇਸ਼ਰ ਮੇਰੀ ਜ਼ਿੰਦਗੀ ਵਿੱਚ, ਉਹ ਸਾਡਾ ਪਰਮੇਸ਼ਵਰ ਪਿਆਰ ਸਿਖਾਉਂਦਾ ਆ, ਉਹ ਧਰਮ ਬਦਲਣ ਨਹੀਂ ਆਇਆ। ਜਦੋਂ ਪੂਰੀ ਬਾਈਬਲ ਅਸੀਂ ਪੜ੍ਹਦੇ ਆ, ਉਹਦੇ ਵਿੱਚ ਇੱਕ ਵੀ ਵਰਡ ਕ੍ਰਿਸਚਨ ਨਹੀਂ ਆ ਕਿ ਤੁਸੀਂ ਕ੍ਰਿਸਚਨ ਬਣ ਜਾਓਗੇ, ਤੁਹਾਡਾ ਧਰਮ ਬਦਲ ਜਾਊਗਾ। ਉੱਥੇ ਲਿਖਿਆ ਕਿ ਤੁਹਾਡਾ ਜੀਵਨ ਬਦਲ ਜਾਊਗਾ। ਪਰਮੇਸ਼ਵਰ ਜਿਹਨੂੰ ਕੋਈ ਉਮੀਦ ਹੀ ਨਹੀਂ ਸੀ, ਜਿਹੜੀ ਦੋ ਟਾਈਮ ਸੁਸਾਈਡ ਕਰਨਾ ਚਾਹੁੰਦੀ ਸੀ, ਜਿਹਨੂੰ ਕੋਈ ਜੀਵਨ ਦੇ ਵਿੱਚ ਉਮੀਦ ਨਹੀਂ ਸੀ, ਪਰਮੇਸ਼ਵਰ ਨੇ ਅੱਜ ਮੇਰਾ ਜੀਵਨ ਬਦਲਿਆ। ਮੇਰਾ ਹੀ ਨਹੀਂ ਬਦਲਿਆ, ਮੇਰੇ ਪਰਿਵਾਰ, ਮੇਰੇ ਘਰਾਣੇ ਔਰ ਮੇਰੇ ਰਾਹੀਂ ਬਹੁਤਿਆਂ ਦਾ ਬਦਲਿਆ। ਇਹ ਆ ਸਾਡਾ ਯਿਸੂ ਮਸੀਹ। ਹਾਲੇਲੂਇਆ। ਸੋ ਔਰ ਮੈਂ ਬ੍ਰਦਰ ਭਾਨਾ ਜੀ ਨੂੰ ਦੱਸਣਾ ਚਾਹੁੰਦੀ ਆ ਕਿ ਕੋਈ ਪੈਸਾ ਦੇ ਕੇ ਕਨਵਰਟ ਨਹੀਂ ਕਰਾ ਸਕਦਾ। ਉਹ ਕਹਿੰਦੇ ਕਿ ਮੈਂ ਡੀਪ ਸਟੱਡੀ ਕੀਤੀ ਆ ਇਸ ਚੀਜ਼ 'ਚ, ਫਿਰ ਮੈਂ ਇਸ ਕੇਸ ਦੇ ਵਿੱਚ ਆਇਆ ਆ। ਔਰ ਆਪਣੀ ਇੰਟਰਵਿਊ ਦੇ ਐਂਡ ਵਿੱਚ ਕਹਿੰਦੇ ਆ ਕਿ ਮੈਂ ਹਲੇ ਹੋਰ ਸਟੱਡੀ ਕਰੂੰਗਾ ਔਰ ਪਬਲਿਕ ਦੇ ਸਾਹਮਣੇ ਲੈ ਕੇ ਆਉਂਗਾ। ਜੋ ਇਹ ਇਹਦਾ ਮਤਲਬ ਕਿ ਉਹ ਆਪ ਹੀ ਕਨਫਿਊਜ਼ ਆ ਹਲੇ। ਇੱਕ ਪਾਸੇ ਕਹਿ ਰਹੇ ਆ ਕਿ ਕ੍ਰਿਸਚਨ ਪੈਸਾ ਦੇ ਕੇ ਅਹ, ਕ- ਧਰਮ ਪਰਿਵਰਤਨ ਕਰਦੇ ਆ, ਦੂਸਰੇ, ਸੋ ਇਹ ਉਹ ਆਪ ਹੀ ਕਨਫਿਊਜ਼ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ। ਇੱਕ ਪਾਸੇ ਕੁਝ ਬੋਲ ਰਹੇ ਆ, ਦੂਸਰੇ ਪਾਸੇ ਕੁਝ ਬੋਲ ਰਹੇ ਆ। ਉਹਨਾਂ ਦੇ ਉੱਤੇ ਕੋਈ ਸੱਚਾਈ ਨਹੀਂ। ਜਿਹੜੇ ਅਸੀਂ ਅੱਜ ਸੱਚਾਈ ਤੇ ਖੜੇ ਆ, ਸਾਡੇ ਮੇਰੇ ਮੇਰੀ ਜ਼ਿੰਦਗੀ ਚ ਪ੍ਰਭੂ ਨੇ ਮਿਰਕਲ ਇੱਕ ਨਹੀਂ ਕੀਤੇ, ਹ- ਸਾਡੀ ਲਾਈਫ ਹੀ ਮਿਰਕਲ ਆ।
Hallelujah, praise the Lord. Vishal Ramdasia channel पर आप लोगों का स्वागत करती हूं। और आज की वीडियो में जैसे कि आप जानते हैं कि पंजाब में बहुत ज़्यादा जो कि मसीह विरोधियों के द्वारा जो कि परमेश्वर के लोगों को जो कि गलत बोला जा रहा है, परमेश्वर के दासों के खिलाफ जो कि गलत बोलकर गलत इल्ज़ाम उनके ऊपर लगाए जा रहे हैं।
ਆਮੀਨ। ਸਾਡੀ ਜ਼ਿੰਦਗੀ ਦੇ ਵਿੱਚ ਹਰ time, time to time ਪਰਮੇਸ਼ਵਰ ਮਿਰਕਲ ਕਰਦੇ ਆ, ਕਿਉਂਕਿ ਸਾਡਾ ਪਰਮੇਸ਼ਵਰ ਮਿਰੈਕੂਲਸ ਪਰਮੇਸ਼ਵਰ ਆ, ਜ਼ਿੰਦਾ ਖੁਦਾ ਆ। ਹਾਲੇਲੂਇਆ। ਉਹ ਮੁਰਦਾ ਨਹੀਂ ਆ। ਉਹਦੀ ਕਬਰ ਅੱਜ ਵੀ ਖਾਲੀ ਆ। ਉਹ ਮਰਿਆ, ਗਾੜਿਆ ਗਿਆ ਔਰ ਤੀਜੇ ਦਿਨ ਜੀ ਉੱਠਿਆ, ਅੱਜ ਵੀ ਜ਼ਿੰਦਾ ਆ ਔਰ ਉਹ ਸ਼ੋਅ ਕਰਦਾ ਆ ਆਪਣੇ ਪਰਿਵਾਰ ਦੇ ਵਿੱਚ, ਆਪਣੇ ਲੋਕਾਂ ਦੇ ਵਿੱਚ, ਆਪਣੀਆਂ ਕਲੀਸਿਆ ਦੇ ਵਿੱਚ ਕਿ ਮੈਂ ਜ਼ਿੰਦਾ ਆ।
जैसे कि धर्म परिवर्तन को लेकर के मसीह लोग हैं, जो परमेश्वर के लोग हैं, जो परमेश्वर के दास हैं, वो बहुत ज़्यादा जो कि गरीब लाचार लोगों का धर्म परिवर्तन करके उनको अपने पीछे लगाते हैं।
ਪਰਮੇਸ਼ਰ ਦੇ ਵਚਨ 'ਚ ਲਿਖਿਆ ਔਰ ਮੇਰੇ ਬ੍ਰਦਰ ਤੇਜਸਵੀ ਕਹਿੰਦੇ ਆ ਕਿ ਮੈਂ ਕੈਂਸਰ ਦਾ ਕੈਂਪ ਲਾਇਆ। ਯੈਸ, ਮੇਰੀ ਮਦਰ, ਜਦੋਂ ਮੈਂ ਪ੍ਰਭੂ ਨੂੰ ਨਹੀਂ।
उसी को लेकर जो कि आज जो आप वीडियो देख रहे हैं अपनी स्क्रीन के ऊपर कि आप देख सकते हैं कि सब जो कि UK के लोग बाहर फॉरेन के जो कि UK के लोग भारी रोष में हैं, भारी गुस्से में है इसको लेकर।
ਜਾਣਦੀ ਸੀ, ਕੈਂਸਰ ਨਾਲ ਹੀ ਉਹਨਾਂ ਦੀ ਡੈਥ ਹੋਈ ਸੰਤਾਲੀ ਸਾਲ ਦੀ ਉਮਰ ਦੇ ਵਿੱਚ। ਜਦੋਂ ਮੈਂ ਪਾਗਲ ਹੋ ਗਈ ਸੀ ਆਪਣੀ ਮੰਮੀ ਦੀ ਯਾਦ ਦੇ ਵਿੱਚ ਔਰ ਮੈਨੂੰ ਡਿਪਰੈਸ਼ਨ ਹੋ ਗਿਆ ਸੀ ਔਰ ਮੈਂ ਵੀਹ ਸਾਲ ਤੋਂ ਉੱਪਰ ਡਿਪਰੈਸ਼ਨ ਦੇ ਵਿੱਚ ਰਹੀ ਹਾਂ, ਇਲਾਜ ਕਰਾਉਂਦੀ ਰਹੀ ਹਾਂ ਔਰ ਇਲਾਜ ਨਹੀਂ ਹੋਇਆ ਸੀ।
और आज उनकी ओर से जो कि अ, ये वीडियो डालकर सब मसीह विरोधियों को जवाब दिया गया है, सब उन लोगों को जो बोलते हैं कि परमेश्वर के जो लोग हैं, मसीह लोग हैं, परमेश्वर के दास हैं, धर्म परिवर्तन करते हैं, उनकी ओर से बताया गया है कि कैसे वो अ, सब जो कि पढ़े लिखे परिवार से है, रिच फैमिली से है, जो कि अमीर फैमिली से है, कैसे परमेश्वर ने उनकी ज़िंदगियों को बदला, कैसे परमेश्वर ने उनके कामों को जो कि देखा और परमेश्वर ने उनको चेंज किया, ना कि उनके धर्म को चेंज किया, ना कि उनके धर्म को परिवर्तन किया।
ਸੋ ਅੱਜ ਉਹ ਕਹਿੰਦੇ ਆ ਕਿ ਉਹਨਾਂ ਨੂੰ ਚੰਗਾ ਕਰੋ। ਜੇ ਅੱਜ ਮੇਰੇ ਫਾਦਰ ਪਿਛਲੇ ਸਾਲ ਬਿਮਾਰ ਹੋਏ, ਉਹ ਅੱਸੀ ਸਾਲ ਤੋਂ ਉੱਪਰ ਆ, ਡਾਕਟਰਾਂ ਨੇ ਜਵਾਬ ਦਿੱਤਾ, ਮੈਮਰੀ ਲਾਸ ਹੋ ਗਈ, ਉਹਨਾਂ ਦਾ ਸਾਰਾ ਪਾਚਨ ਕਿਰਿਆ ਸਭ ਖਾਣਾ ਪੀਣਾ ਖਤਮ ਹੋ ਗਿਆ, ਵਿੱਚੇ ਟਾਇਲਟ, ਵਿੱਚੇ ਹੀ ਬਾਥਰੂਮ, ਡਾਕਟਰਾਂ ਨੇ ਜਵਾਬ ਦਿੱਤਾ ਡੈਡ। ਪਰ ਮੈਂ ਆਪਣੇ ਯਿਸੂ ਮਸੀਹ ਕੋਲ ਗਈ, ਉਹਨਾਂ ਨੂੰ ਕਿਹਾ ਮੇਰੀ ਮਦਰ ਚਲੇ ਗਈ, ਬ੍ਰਦਰ ਯੰਗ ਮੇਰੀ ਡੈਥ ਹੋ ਗਈ ਸੀ ਉਹਨਾਂ ਦੇ ਹਾਰਟ ਅਟੈਕ ਨਾਲ ਪ੍ਰਭੂ ਦੇ ਆਉਣ ਤੋਂ ਪਹਿਲਾਂ। ਮੈਂ ਕਿਹਾ ਮੇਰੇ ਫਾਦਰ ਨੂੰ ਹੁਣ ਤੁਸੀਂ ਜ਼ਿੰਦਗੀ ਦਿਓ। ਜੋ ਅੱਜ ਮੇਰੇ ਫਾਦਰ ਜ਼ਿੰਦਾ ਹੈ, ਜਦੋਂ ਉਹਨਾਂ ਤੇ ਪ੍ਰੇ ਕੀਤੀ ਗਈ ਯਿਸੂ ਨਾਮ ਦੇ ਵਿੱਚ, ਪਰਮੇਸ਼ਰ ਨੇ ਉਹਨਾਂ ਨੂੰ
क्योंकि आप जानते हैं कि बाहर UK के जो लोग हैं वो गरीब नहीं हैं, वो लाचार नहीं हैं, वो अ, हमेशा ही वो अपने अपने कारोबार में लगे हैं और वो पढ़ी लिखी फैमिलीज हैं जो बाहर UK में रहती हैं।
ਮੈਂ ਹੋਰ ਦੱਸਣਾ ਚਾਹੁੰਦਾ, ਤੁਸੀਂ ਨਿਊਜ਼ ਦੇ ਵਿੱਚ ਵੀ ਸੁਣਿਆ ਹੋਊਗਾ ਕਿ ਅਮਰੀਕਾ ਦੇ ਵਿੱਚ ਰੂਲ ਇੱਕ ਪਾਸ ਹੋਇਆ ਕਿ ਜਿਹੜੇ ਮਸੀਹਤ ਦੇ ਵਿਰੋਧੀ ਕੰਮ ਕਰ ਰਹੇ ਆ ਜਾਂ ਉਹਨਾਂ ਨਾਲ ਪਰਸੀਕਿਊਸ਼ਨ ਕਰ ਰਹੇ ਆ, ਉਹਨਾਂ ਦੇ ਵੀਜ਼ੇ ਰੱਦ ਕੀਤੇ ਜਾਣਗੇ, ਉਹਨਾਂ ਨੂੰ Visa ਨਹੀਂ ਮਿਲੇਗਾ।
आप देख सकते हैं कि उनके द्वारा आज विरोधियों को कैसे जवाब मिला। हालेलुया। आइए वीडियो को देखते हैं। God bless you.
ਮੈਂ ਨਹੀਂ ਚਾਹੁੰਦਾ ਕਿ UK ਦੇ ਵਿੱਚ ਵੀ ਜਾਂ ਯੂਰਪ ਦੇ ਵਿੱਚ ਐਦਾਂ ਦਾ ਕੋਈ ਕੰਮ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜੈਨੂਅਨ ਲੋਕ ਆ, ਉਹਨਾਂ ਦੇ ਵੀਜ਼ੇ ਰੱਦ ਕੀਤੇ ਜਾਣ। ਸੋ ਪਲੀਜ਼ ਮੇਰੇ ਸਿੱਖ ਭਾਈ ਭੈਣ ਭਰਾ, ਮੇਰੇ ਹਿੰਦੂ ਭਾਈ ਭੈਣ ਭੈਣ ਭਰਾ, ਜਿਹੜੇ ਵੀ ਇਸ ਮੈਸੇਜ ਨੂੰ ਸੁਣਨ, ਜੈਨੂਅਨ ਲੋਕ, ਉਹ ਇਸ ਬੰਦਿਆਂ ਨੂੰ ਨੱਥ ਪਾਈ ਜਾਵੇ। ਪੰਜਾਬ ਦੇ ਵਿੱਚ ਡਿਫਰੈਂਟ ਜਥੇਬੰਦੀਆਂ ਇਹਨਾਂ ਬੰਦਿਆਂ ਨੂੰ ਸਮਝਾਇਆ ਜਾਵੇ। ਇੱਕ ਮੈਸੇਜ ਮੈਂ ਆਪਣੇ ਭਾਨਾ ਭਰਾ ਨੂੰ ਦੇਣਾ ਚਾਹੁੰਦਾ। ਜਦੋਂ ਬੋਲਦਾ, ਉਹ ਬੋਲਦਾ ਕਿ ਹੀਲਿੰਗ ਜਿਹੜੇ ਪੰਜਾਬ ਦੇ ਪਾਸਟਰ ਹੀ ਕਰਦੇ, ਪੰਜਾਬ ਦੇ ਵਿੱਚ ਹੀ ਹੀਲਿੰਗਾਂ ਹੁੰਦੀਆਂ। ਮੈਂ ਦੱਸਣਾ ਚਾਹੁੰਦਾ ਭਾਨਾ ਬ੍ਰਦਰ, ਆਪਣਾ ਫੋਨ ਚੱਕ ਤੇ YouTube ਦੇ ਵਿੱਚ ਟਾਈਪ ਕਰ, ਆਲ ਓਵਰ ਦਾ ਵਰਲਡ ਜਿੱਥੇ ਵੀ ਜਿੱਥੇ ਖੁਦਾ ਦੀ ਆਤਮਾ ਕੰਮ ਕਰਦੀ, ਉੱਥੇ ਹੀਲਿੰਗਸ ਹੁੰਦੀ। ਸਾਨੂੰ ਤੈਨੂੰ ਦੱਸਣ ਦੀ ਲੋੜ ਨਹੀਂ ਆ। ਤੂੰ ਆਪਣਾ ਫੋਨ ਚੱਕ ਤੇ ਸਰਚ ਕਰਕੇ ਨਾ, ਮੈਂ ਯੂਰਪ 'ਚ ਗਿਆ ਤੇ ਉੱਥੇ ਮੈਂ ਚਰਚਿਸ ਦੇ ਵਿੱਚ ਦੇਖਿਆ, ਉਹ ਤਾਂ ਬੜੇ ਸ਼ਾਂਤੀਮੰਦ ਲੋਕ ਆ। ਯੈਸ, ਅਸੀਂ ਸ਼ਾਂਤੀਮੰਦ ਲੋਕ ਆ। ਜੇ ਇਦਾਂ ਹੀ ਚੱਲਦਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡੇ ਪੱਧਰ ਤੇ ਕੰਡੈਮ ਕਰਾਂਗੇ। ਜਿੱਦਾਂ ਦੇ ਵੀ ਤੂੰ ਕੰਮ ਕਰਦਾ ਆ, ਇਸ ਨੂੰ ਸਟਾਪ ਕਰ ਤੇ।